Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਪਿੰਡ:ਚਟੌਲੀ ਵਿਖੇ, ਜਿੱਥੇ ਕਿ ਦੋਵਾਂ ਚਟੋਲੀਆਂ ਪਿੰਡ ਫਤਿਹਪੁਰ ਚਟੌਲੀ ਤੇ ਚਟੌਲੀ ਵਿਖੇ ਸਾਲਾਨਾ ਮੇਲਾ ਗੁੱਗਾ ਨੌਮੀ ਦੇ ਸ਼ੁਭ ਮੌਕੇ ਤੇ ਕਰਵਾਇਆ ਜਾਂਦਾ ਹੈ, ਜਿਨ੍ਹਾਂ ਕੀ ਜੀਵੇ ਵਿਸ਼ੇਸ਼ ਸਹਿਯੋਗ ਰਜਿੰਦਰ ਸਿੰਘ ਤੇ ਉਹਨਾਂ ਦੇ ਵੱਡੇ ਭਰਾ ਨਾਲ ਹੁੰਦਾ ਹੈ। ਸੋ ਹਰ ਸਾਲ ਇਹ ਆਪਣੇ ਦਸਾਂ ਨੋਹਾਂ ਵਿੱਚੋਂ ਜੋ ਮੇਲਾ ਕਰਾਉਂਦੇ ਹਨ। ਸੋ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਇਆ ਜਾਂਦਾ ਹੈ, ਜਿੱਥੇ ਕਿ ਕਈ ਪੰਜਾਬੀ ਕਲਾਕਾਰ ਆਪਣੇ ਜੋ ਫਨ ਦਾ ਮੁਜ਼ਾਹਰਾ ਵੀ ਕਰਦੇ ਹਨ। ਸੋ ਦੇਖਦੇ ਰਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਵਾਲੇ ਦਾ ਗੇ ਆਇਆ, ਵਾਲਿਆਂ ਨੂੰ ਪੁੱਤ, ਪੁੱਤ ਵਾਲਿਆਂ ਨੂੰ ਪੁੱਤ, ਪੰਡੀ ਜਾਂਦਾ ਫੀੜ ਪੈਂਦਾ, ਵੱਡੀ ਜਾਂਦਾ ਮੇਰਾ ਸ਼ਹਿਨਸ਼ਾਹ। ਕਿੰਨਾ ਪੱਕਾ ਵਾਲਾ ਆਇਆ, ਚੱਲ ਵਾਗੜੇ ਵਾਲੇ ਦਾ ਗਿਆ, ਵਾਗੜੇ ਵਾਲੇ ਦਾ ਗੇ ਆਇਆ। ਵਾਲਿਆਂ ਨੂੰ ਪੁੱਤ, ਪੁੱਤ ਵਾਲਿਆਂ ਨੂੰ ਪੁੱਤ, ਵੱਡੀ ਜਾਂਦਾ ਮੇਰਾ ਸ਼ਹਿਨਸ਼ਾਹ। ਵੱਡੀ।
ਪਿਆ ਜਾਣ ਜਾ ਕੇ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਪਿਆ ਜਾਣ ਜਾ ਕੇ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਕਰਨਾ ਸਾਰੇ ਜੱਗ ਤੋਂ ਸੁਨੱਖਾ, ਐਡਾ ਕੀ ਤੂੰ ਕਰਨਾ ਸਾਰੇ ਜੱਗ ਤੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆ ਸੋਹਣੇ, ਗੱਲੋਂ ਮਰਦੀ ਆ ਸੋਹਣਿਆ, ਹੋਏ ਮੈਂ ਤੇਰੇ ਤੌਰ ਦੇ ਉੱਤੇ।
ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ, ਲਿਖ ਦਾ ਜਿਹਨੇ ਨੇ ਜਿੱਤੀ ਰੋਡ ਦੇ ਉੱਤੇ। ਤੇਰਾ ਲਿਖ ਦੂੰ ਸਫੇਦੇ ਹੱਥ ਨਾਲ ਜਿਹਨੇ ਨੇ ਜਿੱਤੀ ਰੋਡ ਦੇ ਉੱਤੇ।
ਤੇਰੇ ਹਰ ਵੇਲੇ ਉੱਡ ਉੱਡ ਚਿੱਤ ਵੇ, ਮੈਨੂੰ ਰੱਬ ਦੀ ਨਾ ਤੇਰੇ ਉੱਤੇ ਹਿੱਤ ਵੇ। ਤੇਰੇ ਹਰ ਵੇਲੇ ਉੱਡ ਉੱਡ ਚਿੱਤ ਵੇ, ਮੈਨੂੰ ਰੱਬ ਦੀ ਨਾ ਤੇਰੇ ਉੱਤੇ ਹਿੱਤ ਵੇ।
ਯਾਰ ਤੇਰਾ ਵੀ ਨੋ ਲੈਂਦਾ ਮੈਂ ਕਸਾਈ ਫਿਰ, ਯਾਰ ਤੇਰਾ ਵੀ ਹਲੜੇ ਅਜੀਬ ਨੀ, ਨੋ ਲੈਂਦਾ ਮੈਂ ਕਸਾਈ ਫਿਰ ਅਜੀਬ ਨੀ।
ਤੇਰੇ ਮੈਂ ਦੀਦਾਰ ਨੂੰ ਹਾਂ ਚੌਵੀ ਘੰਟੇ ਲੋਚਦੀ, ਤੇਰੇ ਮੈਂ ਦੀਦਾਰ ਨੂੰ ਹਾਂ ਚੌਵੀ ਘੰਟੇ ਲੋਚਦੀ। ਕੋਠੇ ਆਉਣ ਲੱਗੇ ਹਾਂ ਤਾਂ ਪਿਆਰ ਵਾਲੀ ਰੰਗਲੀ ਰੁੱਤੇ।
ਤੇਰਾ ਲਿਖ ਦੋ ਸਫੈਦੇ ਹੱਥ ਨਾਲ ਜਿਹਨੇ ਨੇ ਜਿੱਤੀ ਰੋਡ ਦੇ ਉੱਤੇ। ਲਿਖ ਦੋ ਸਫੈਦੇ ਹੱਥ ਨਾਲ ਜਿਹਨੇ ਨੇ ਜਿੱਤੀ ਰੋਡ ਰੋਡ ਦੇ ਉੱਤੇ ਸੋਹਣੀਏ।
ਮੇਰੀ ਸੱਸ ਨੇ ਤੇਰੀ ਜੋ ਨਵੀਂ ਗੱਡੀ ਵੇ, ਇਹਨੇ ਫਲ ਫਲ ਮੇਰੀ ਜਿੰਦ ਕੱਢੀ ਵੇ।
ਰਾਂਝਾ ਸਕਿਆ ਨਾ ਜਿਹੜੀ ਖੱਟੀ ਘੱਟ ਨੀ, ਅਸੀਂ ਕੱਟ ਕੇ ਵਿਖਾਉਣ ਵਾਲੇ ਜੱਟ ਨੀ। ਰਾਂਝਾ ਸਕਿਆ ਨਾ ਜਿਹੜੀ ਖੱਟੀ ਘੱਟ ਨੀ, ਵਿਖਾਉਣ ਵਾਲੇ ਜੱਟ ਨੀ।
ਮਾਪਿਆਂ ਦੇ ਮੂੰਹੋਂ ਮੈਂ ਵੀ ਉਤਰੀ ਫਿਰਾਂ ਵੇ, ਮਾਪਿਆਂ ਦੇ ਮੂੰਹੋਂ ਮੈਂ ਵੀ ਉਤਰੀ ਫਿਰਾਂ ਵੇ, ਤੇਰੇ ਕਦਮਾਂ 'ਚ ਲੱਭਦੀ ਹਾਂ ਥਾਂ, ਮਰੂੰਗੀ ਚਿੱਤ ਚੋਰ ਦੇ ਉੱਤੇ।
ਜਿੰਨੇ ਨੇ ਚਿੱਟੀ ਰੋਡ ਦੇ ਉੱਤੇ ਤੇਰਾ ਲਿਖ ਦੂੰ ਸਫੈਦੇ ਹੱਥ ਦਾ, ਜਿੰਨੇ ਨੇ ਚਿੱਟੀ ਰੋਡ ਦੇ ਉੱਤੇ ਸੋਹਣੀਏ।
ਧੋਖਾ ਦੇਣਾ ਜਾਵੇਂ ਕਿਤੇ ਸਰ ਦੂਲ ਵੇ, ਤੇਰਾ ਕਰਦੀ ਨਾ ਹੁਕਮ ਅਬਦੁਲ। ਧੋਖਾ ਦੇਣਾ ਜਾਵੇਂ ਕਿਤੇ ਸਰ ਦੂਲ ਵੇ, ਤੇਰਾ ਕਰਦੀ ਨਾ ਹੁਕਮ ਅਬਦੁਲ ਵੇ।
ਧੋਖਾ ਦੇਣ ਵਾਲੀ ਪੜ੍ਹੀ ਨਾ ਕਿਤਾਬ ਨੀ, ਅਸੀਂ ਹੱਥੋਂ ਹੱਥੀ ਕਰਦੇ ਹਿਸਾਬ ਨੀ। ਧੋਖਾ ਦੇਣ ਵਾਲੀ ਪੜ੍ਹੀ ਨਾ ਕਿਤਾਬ ਨੀ, ਅਸੀਂ ਹੱਥੋਂ ਨੀ।
ਮਾਪਿਆਂ ਦੇ ਮੂੰਹੋਂ ਮੈਂ ਵੀ ਉਤਰੀ ਫਿਰਾਂ ਵੇ, ਮਾਪਿਆਂ ਦੇ ਮੂੰਹੋਂ ਮੈਂ ਵੀ ਉਤਰੀ ਫਿਰਾਂ ਵੇ, ਤੇਰੇ ਕਦਮਾਂ 'ਚ ਲੱਭਦੀ ਹਾਂ ਥਾਂ, ਮਰੂੰਗੀ ਚਿੱਤ ਚੋਰ ਦੇ ਉੱਤੇ।
ਤੇਰਾ ਲਿਖ ਦੂੰ ਸਫੈਦੇ ਨੇ ਚਿੱਟੀ ਰੋਡ ਦੇ ਉੱਤੇ, ਤੇਰਾ ਲਿਖ ਦੂੰ ਸਫੈਦੇ ਹੱਥ ਨਾਲ, ਜਿੰਨੇ ਨੇ ਚਿੱਟੀ ਰੋਡ ਦੇ ਉੱਤੇ। ਤੇਰਾ ਲਿਖ ਦੂੰ ਸਫੈਦੇ ਤੇ ਲਿਖ ਦੂੰ ਸਫੈਦੇ, ਲਿਖ ਦੂੰ ਸਫੈਦੇ ਤੇ ਲਿਖ ਦੂੰ ਸਫੈਦੇ ਹੱਥ ਨਾਲ, ਜਿੰਨੇ ਨੇ ਚਿੱਟੀ ਰੋਡ ਦੇ ਉੱਤੇ। ਨੀ ਸੁਣਨਾ ਤੇਰਾ।
ਨੀ ਬਾਹਰ ਕਹਿੰਦੀ ਬੋਲਦੀ, ਕਹਿੰਦੀ ਮੱਕੀ ਦੇ ਦਰਿਆਣ, ਕਹਿੰਦੀ ਕਿੱਥੇ ਹੈ ਨੀ ਬੱਕੀਆ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਤੇ ਜਵਾਨ ਬੰਦ ਲਿਆ ਆ ਜਾ। ਉਹ ਕਹਿੰਦੀ ਸੱਪਾਂ ਦੇ ਸਣ ਸੁਣਿਆ ਹੋ ਹੋ ਕਹਿੰਦੀ ਸਿੱਖਾਂ ਲਿਸਣ ਸੁਣਿਆ ਮੈਨੂੰ ਮਨੋਂ ਆਉਂਦਾ ਤਾਂ, ਕਹਿੰਦੀ ਸੁਪਨੇ ਆਉਂਦੇ ਚੰਦਰੇ ਆ ਜਾ।
ਕਹਿੰਦੀ ਸੁਪਨੇ ਆਉਂਦੇ ਚੰਦਰੇ, ਕਿੱਥੇ ਕੀ ਬੋਲ ਕੇ ਆ ਜਾ। ਯਾਰੋ ਅੱਗਿਓਂ ਮੱਕੀ ਬੋਲ ਕੇ, ਨਾਲੇ ਸਾਰਾ ਦੱਸਦੀ ਹਾਲ। ਕਹਿੰਦੀ ਤੇਰੇ ਪੁੱਤ ਜਵਾਨ ਨੇ, ਕੁੜੀਏ ਸਾਹਿਬਾ ਲਈ ਨਿਕਾ ਹੋਏ ਆ ਜਾ। ਕਰਾਂ ਕੀ ਕਹਿਣਾ, ਤੈਨੂੰ ਵਾਰ ਵਾਰ ਸਮਝਾਇਆ ਸੀ ਹੋਏ, ਤੈਨੂੰ ਵਾਰ ਵਾਰ ਸਮਝਾਇਆ ਨੀ, ਸਮਝਾਇਆ ਨੀ, ਕਿਉਂ ਪੈਰ ਚਨਾ ਵਿੱਚ ਪਾਇਆ ਨੀ ਮਖਾ। ਵਾਰ ਵਾਰ ਸਮਝਾਇਆ ਨੀ, ਕਿਉਂ ਪੈਰ ਚਨਾ ਵਿੱਚ ਪਾਇਆ ਤੇ ਅਖੀਰੀ ਆਇਆ ਨੀ ਮੇਰੀ ਮਿੱਟੀ ਜਾਂਦੀ ਕੁਰਸੀ, ਹਾਏ ਮਿੱਟੀ ਜਾਂਦੀ ਕੁਰਸੀ, ਮੁੜ ਜਾ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਤੇਰਾ ਇੱਥੇ।
ਹੋਰ ਕੇ ਨਾਲ ਆਓ, ਫੁੱਲ ਲਾਉਣੀਆਂ ਪੈਣੀਆਂ, ਖੁੱਲ ਕੇ ਤਾੜੀਆਂ, ਮਿੱਠੀਆਂ ਮਿੱਠੀਆਂ ਤਾੜੀਆਂ ਜਾਰੀ ਰੱਖੋ। ਤੇ ਡਾਕਟਰ ਸਾਹਿਬ ਦਾ ਤੇ ਮੈਡਮਾਂ ਦਾ। ਬਿੱਟੂ ਭਾਜੀ, ਇੱਕ ਸਨਮਾਨ ਆਪਣਾ ਹੋਰ ਰਹਿੰਦਾ ਸੀ, ਪਤਾ ਕਿਹਦਾ? ਸਾਊਂਡ ਵਾਲਾ। ਉਹ ਭਾਈ ਤੇਰਾ ਵੀ ਸਨਮਾਨ ਕਰਨਾ ਮੈਂ ਭੁੱਲ ਗਿਆ ਸੀ ਪਹਿਲਾਂ। ਬਿੱਲਾ ਸਾਊਂਡ ਸਾਲਾਪੁਰ ਵਾਲੇ, ਜਿਨ੍ਹਾਂ ਨੇ ਛੋਟੇ ਕਲਾਕਾਰ ਤੋਂ ਲੈ ਕੇ ਗੁਰਦਾਸ ਮਾਨ ਤੱਕ ਗਵਾਇਆ। ਸੋ ਬਿੱਲਾ ਸਾਊਂਡ ਸਾਲਾਪੁਰ ਵਾਲੇ, ਉਹਨਾਂ ਦਾ ਸਨਮਾਨ ਹੋ ਰਿਹਾ ਜੀ। ਆਓ ਤਾਰਾ ਜੀ, ਦੁਬਾਰਾ ਲੈਣਾ, ਦੇਖ ਲੈਣਾ। ਬਿੱਲਾ ਚੈਨਲ ਵਾਲੇ, ਸਾਡੇ ਨਿਊਜ਼ ਚੈਨਲ ਵਾਲੇ, ਕੀ ਨਾਮ ਹੈ ਚੈਨਲ ਦਾ? ਚੈਨਲ ਵਾਲੇ, ਕਿਆ ਬਾਤ ਹੈ। ਇਹਨਾਂ ਦੀਆਂ ਖਬਰਾਂ ਦੇਖਦੇ, ਅਖਬਾਰਾਂ 'ਚ ਲੱਗਦੀ ਹੈ, ਵੱਖ ਵੱਖ ਚੈਨਲਾਂ ਤੋਂ ਸ਼ੂਟ ਕਰਦੇ ਆ। ਭਾਈ ਆਹ ਖਬਰ ਸਵਾਰ ਕੇ ਲਾਉਣੀ ਹੈ ਇਹਨਾਂ ਦੀ ਖਬਰ ਨੂੰ, ਸਾਡੀ ਭਾਵੇਂ ਰਹਿਣੇ ਦੀ।
ਸੋ ਸਾਡੇ ਨਾਲ ਮੌਜੂਦ ਨੇ ਦਸ਼ਮੇਸ਼ ਆਈ ਸੈਂਟਰ ਤੋਂ ਡਾਕਟਰ ਸਾਹਿਬ, ਜੋ ਕਿ ਅੱਜ ਪਿੰਡ:ਚਟੌਲੀ ਤੇ ਪਿੰਡ ਫਤਿਹਪੁਰ ਚਟੌਲੀ ਵਿਖੇ ਜੋ ਸਾਲਾਨਾ ਮੇਲਾ ਦੋਨੋਂ ਭਰਾਵਾਂ ਰਜਿੰਦਰ ਸਿੰਘ ਵੱਲੋਂ ਕਰਾਇਆ ਜਾਂਦਾ ਹੈ। ਸੋ ਗੱਲਬਾਤ ਕਰਦੇ, ਇਹਨਾਂ ਨੇ ਇੱਥੋਂ ਆ ਕੇ ਆਪਣਾ ਕੈਂਪ ਵੀ ਲਗਾਇਆ ਹੈ। ਸੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਮੇਲੇ ਵਿੱਚ ਪਿੰਡ:ਚਟੌਲੀ ਵਿਖੇ ਕੈਂਪ ਲਗਾਇਆ ਗਿਆ ਆਈ ਕੈਂਪ, ਸੋ ਕੀ ਕਹਿਣਾ ਚਾਹੋ?
ਬਹੁਤ ਵਧੀਆ ਲੱਗਿਆ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਜੀ, ਤੇ ਨਿਗਾਹ ਤੋਂ ਬਿਨਾਂ ਵੈਸੇ ਵੀ ਜੀਵਨ ਅਧੂਰਾ ਹੁੰਦਾ ਹੈ ਜੀ। ਤਾਂ ਸਭ ਦੀ ਨਿਗਾਹ ਵਧੀਆ ਹੋਵੇ, ਇਸ ਲਈ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸਭ ਦੀ ਅੱਖਾਂ ਨੂੰ ਪ੍ਰੋਟੈਕਟ ਕਰੀਏ।
ਸੋ ਸਾਡੇ ਵੱਡੇ ਭਰਾ ਸਾਹਿਬ ਨੇ ਜੋ ਦੋਨੋਂ ਹੀ, ਇਹਨਾਂ ਵੱਲੋਂ ਹਰ ਸਾਲ ਇਹੋ ਜਿਹਾ ਉਪਰਾਲਾ ਕੀਤਾ ਜਾਂਦਾ ਹੈ, ਸੋ ਇਹਨਾਂ ਬਾਰੇ ਕੀ ਕਹਿਣਾ ਚਾਹੋ?
ਬਹੁਤ ਵਧੀਆ ਕੰਮ ਹੈ ਜੀ ਇਹ ਵੀ, ਕਿਉਂਕਿ ਸੇਵਾ ਵੀ ਕੋਈ ਕੋਈ ਹੀ ਕਰ ਸਕਦਾ ਜੀ, ਤੇ ਬਹੁਤ ਹੀ ਖੁਸ਼ੀ ਵਾਲਾ ਕੰਮ ਹੈ ਜੀ, ਤੇ ਬਹੁਤ ਐਪਰੀਸ਼ੀਏਟ ਕੀਤਾ ਜਾਵੇ ਜੀ ਇਹਨਾਂ ਨੂੰ ਵੀ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ ਇਸ ਕੰਮ ਲਈ ਕਿ ਇਹ ਸ਼ੁਭ ਕੰਮ ਕਰ ਰਹੇ ਨੇ।
ਧੰਨਵਾਦ ਜੀ।
ਧੰਨਵਾਦ।
ਸੋ ਸਾਡੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ। ਰਜਿੰਦਰ ਸਿੰਘ ਜੀ, ਹਰ ਸਾਲ ਤੁਹਾਡੇ ਵੀਰਾਂ ਵੱਲੋਂ ਮੇਲਾ ਕਰਵਾਇਆ ਜਾਂਦਾ ਗੁੱਗਾ ਨੌਮੀ ਦੇ ਨੌ- ਮੌਕੇ ਤੇ, ਤੇ ਹਰ ਵਰਗ ਇੱਥੇ ਆ ਕੇ ਨਤਮਸਤਕ ਹੁੰਦਾ, ਕਈ ਪਿੰਡ ਵੀ ਆਉਂਦੇ ਨੇ ਲਾਗ ਪਾਸ ਦੇ, ਸੋ ਕੀ ਕਹਿਣਾ ਚਾਹੋਗੇ?
Shane Punjab ਚੈਨਲਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਆਏ ਸਾਲ ਆਪਾਂ ਦਸ ਗਿਆਰਾਂ ਸਾਲ ਤੋਂ ਲਗਾਤਾਰ ਪ੍ਰੋਗਰਾਮ ਕਰਾਉਂਦੇ ਹਾਂ ਜੀ। ਇਹਦੇ 'ਚ ਵੱਡੇ ਪੱਧਰ ਤੇ ਲੰਗਰ ਹੁੰਦਾ ਹੈ ਜੀ, ਤੇ ਦਾਲ ਫੁਲਕੇ ਦਾ ਹੋ ਗਿਆ ਜੀ, ਜਲੇਬੀਆਂ ਦਾ ਹੋ ਗਿਆ ਜੀ, ਅਹ ਗੋਲ ਗੱਪੇ ਅਤੇ ਪਕੌੜਿਆਂ ਦਾ ਦਿਨ ਰਾਤ ਲੰਗਰ ਚੱਲਦਾ ਹੈ ਜੀ। ਤੇ ਸਾਡੇ ਨਾਲ ਡਾਕਟਰਾਂ ਦੀ ਟੀਮ ਹੈ ਜੀ, ਇਹਨਾਂ ਦਾ ਅੱਖਾਂ ਦਾ ਕੈਂਪ ਲੱਗਿਆ ਤਾ ਜੀ।
ਸੋ ਵੀਰ ਜੀ, ਰਾਤ ਨੂੰ ਵੀ ਪ੍ਰੋਗਰਾਮ ਕੀਤਾ ਜਾਂਦਾ ਹੈ, ਸਵਈਏ ਲਗਾਏ ਜਾਣਗੇ, ਸੋ ਕੀ ਕਹਿਣਾ ਚਾਹੋਗੇ?
ਉਹ ਬਾਬੇ ਦੀ ਚੌਂਕੀ ਭਰਾਉਂਦੇ ਜੀ, ਜਿੰਨਾ ਵੱਧ ਤੋਂ ਵੱਧ ਅਸੀਂ ਜ਼ੋਰ ਲਾਉਂਦੇ ਹਾਂ। ਬਾਕੀ ਸਾਨੂੰ ਡਾਕਟਰ ਸਾਹਿਬ ਦੀ ਇਸ ਵਾਰ ਬਹੁਤ ਮਦਦ ਮਿਲੀ ਹੈ ਜੀ। ਅੱਖਾਂ ਦਾ ਬਹੁਤ ਚੈੱਕਅਪ ਕਾ ਵਧੀਆ ਕਰਿਆ ਹੈ। ਜਿਹੜੀ ਪਿੰਡ ਚੋਂ ਰਿਪੋਰਟ ਮਿਲੀ ਹੈ ਵੀ ਪਹਿਲੀ ਵਾਰ ਸਾਨੂੰ ਇਸ ਤਰ੍ਹਾਂ ਦੀ ਸਹੂਲਤ ਮਿਲੀ ਹੈ ਜਿਹੜੀ ਅੱਗੇ ਨਹੀਂ ਸਾਨੂੰ ਮਿਲੀ, ਜਿਹੜੀ ਇਹਨਾਂ ਤੋਂ ਮਦਦ ਮਿਲੀ ਹੈ ਜੀ।
ਸੋ ਪਿੰਡ ਵਾਸੀਆਂ ਦਾ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਤਾਂ ਇਹ ਦੁਬਾਰੇ ਮੌਕਾ ਮਿਲ ਗਿਆ ਜੀ। ਇਹ ਮੇਲੇ ਬੰਦ ਹੋ ਗਏ ਤੇ ਜੀ, ਹੁਣ ਗਿਆਰਾਂ ਸਾਲ ਤੋਂ ਆਪਾਂ ਕਰਾਉਂਦੇ ਆ। ਪਿੰਡ ਵਾਸੀ ਕਹਿੰਦੇ ਵੀ ਹਾਂ, ਦੁਬਾਰੇ ਪਤਾ ਚੱਲਣ ਲੱਗ ਗਿਆ ਵੀ ਚਟੌਲੀ ਕੋਈ ਮੇਲਾ ਹੈ। ਹੁਣ ਰਿਸ਼ਤੇਦਾਰ ਵੀ ਪਿੰਡ ਚ ਆਉਣ ਲੱਗ ਗਏ ਵੀ ਮੇਲਾ ਹੁਣ ਇਸ ਨੌਮੀ ਨੂੰ ਪੱਕੀ ਨੌਮੀ ਰੱਖੀ ਵੀ ਹੈ ਜੀ ਅਸੀਂ ਹਰ ਸਾਲ ਦੀ ਤਰ੍ਹਾਂ। ਹਰ ਕੈਂਪ ਲਵਾਈ ਦਾ ਹੈ, ਵੱਧ ਤੋਂ ਵੱਧ ਕਰੀ ਵੀ ਹਰ ਕਦੇ ਹੈਲਪ ਹੋਵੇ।
ਸੋ ਧੰਨਵਾਦ ਵੀਰ ਜੀ। ਆਪਣਾ ਸ਼ੁਭ ਨਾਮ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਮੈਂ ਵੀ ਜੀ ਇਹੀ ਅਨਾਉਂਸ ਕਰਨਾ ਚਾਹੁੰਦਾ ਪਿੰਡ ਵਾਸੀਆਂ ਨੂੰ ਕਿ ਵੀ ਦਰਬਾਰ ਸਾਹਿਬ ਦਾ ਕੰਮ ਸ਼ੁਰੂ ਕਰਨਾ ਆਪਾਂ, ਵੀ ਵੱਧ ਤੋਂ ਵੱਧ ਜਿੰਨੀ ਕੁ ਕੋਈ ਵੀ ਸੇਵਾ, ਕੋਈ ਪੈਸੇ ਦੀ ਨਹੀਂ, ਜੋ ਕੋਈ ਸਮਾਨ ਕੁਝ ਵੀ ਪਹੁੰਚਾ ਸਕਦਾ ਹੈ, ਵੀ ਵੱਧ ਤੋਂ ਵੱਧ ਸੇਵਾ ਕਰ।
ਸੋ ਸਾਡੇ ਵੀਰ ਰਜਿੰਦਰ ਜੀ ਤੇ ਉਹਨਾਂ ਦੇ ਭਰਾ ਬਾਰੇ ਹਰ ਸਾਲ ਇਹੋ ਜਿਹਾ ਉਪਰਾਲਾ ਕੀਤਾ ਜਾਂਦਾ ਹੈ, ਸੋ ਕੀ ਕਹਿਣਾ ਚਾਹੋਗੇ?
ਇਹ ਮੇਰੇ ਭਣੋਈਏ ਹੈ ਜੀ, ਮੇਰੇ ਭਣੋਈਏ ਹੈ ਜੀ ਦੋਨੋਂ, ਇਹ ਵੱਡੇ ਭਣੋਈਏ ਤੇ ਛੋਟੇ ਭਣੋਈਏ ਹੈ, ਮੈਂ ਇਹਨਾਂ ਦਾ ਸਾਲਾ ਹੈ ਜੀ। ਮਤਲਬ ਕਿ ਇਹ ਉਪਰਾਲਾ ਜਿਹੜਾ ਹੈ, ਇਹ ਦਿਨ ਰਾਤ ਮਿਹਨਤ ਕਰਦੇ ਹੈ, ਕਿਸੇ ਦੇ ਬੋਝ ਨਹੀਂ ਪਾਉਂਦੇ, ਆਪਣੇ ਹਿਸਾਬ ਨਾਲ, ਮਤਲਬ ਕਿ ਇਹਨਾਂ ਨੂੰ ਜੋ ਵੀ ਠੀਕ ਲੱਗਦਾ ਉਹ ਆਪਣੇ ਹਿਸਾਬ ਨਾਲ ਕਰਦੇ। ਜੋ ਸੰਗਤ ਨੇ, ਪਿੰਡ ਨੇ ਜੋ ਵੀ ਦੇਤਾ, ਉਹਨਾਂ ਦੇ ਹਿਸਾਬ ਨਾਲ ਲੈ ਲੈਂਦੇ ਆ, ਪਰ ਕਿਸੇ ਤੇ ਦਬਾਅ ਕੋਈ ਨਹੀਂ।
ਕਿਉਂਕਿ ਯਾਨੀ ਕਿ ਕਹਿਣ ਦਾ ਭਾਵ ਹੈ ਕਿ ਕੋਈ ਕਿਸੇ ਦਾ ਦਬਾਅ ਨਹੀਂ ਹੈ, ਜੋ ਇਹਨਾਂ ਤੋਂ ਸਰਦਾ ਹੈ ਹਰ ਸਾਲ ਤਿਲ ਫੁੱਲ ਭੇਟ ਆਪਣੇ ਦਸਾਂ ਨੌਹਾਂ ਦੀ ਕਮਾਈ ਵਿੱਚੋਂ ਕੀਤਾ ਜਾਂਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ।
ਧੰਨਵਾਦ।
ਸੋ Shane Punjab News ਚੈਨਲ ਕੰਨੀ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੋ ਸਾਡੇ ਵੀਰ ਜੀ ਨੇ ਰਜਿੰਦਰ ਸਿੰਘ ਤੇ ਉਹਨਾਂ ਦੇ ਭਰਾ ਸਾਹਿਬ, ਤੇ ਹਰ ਸਾਲ ਬਹੁਤ ਵਧੀਆ ਉਪਰਾਲਾ ਕਰਦੇ ਹਨ ਪਿੰਡ ਦੇ ਸਹਿਯੋਗ ਨਾਲ, ਤੇ ਜੋ ਇਹਨਾਂ ਦੇ ਵੱਲੋਂ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਅੱਜ ਦੇ ਦਿਨ ਕੈਂਪ ਵੀ ਲਗਾਇਆ ਗਿਆ ਹੈ। ਸੋ ਅਸੀਂ ਤਾਂ ਇਹੀ ਉਪਰਾਲਾ ਕਰਾਂਗੇ ਕਿ ਇਹੋ ਜਿਹੇ ਉਪਰਾਲੇ ਹਰ ਸਾਲ ਹੁੰਦੇ ਰਹਿਣ। ਸੋ ਦੇਖਦੇ ਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਮੌਜੂਦ ਨੇ ਤਰਿੰਦਰ ਤਾਰਾ ਜੀ, ਜੋ ਕਿ ਕੁਰਾਲੀ ਦੇ ਸੱਭਿਆਚਾਰ ਸੱਭਿਆਚਾਰਕ ਪ੍ਰੋਗਰਾਮਾਂ ਤੋਂ ਲੈ ਕੇ ਮਾਤਾ ਦੇ ਜਾਗਰਣ ਤੱਕ ਹਰ ਕੰਮ ਇਹਨਾਂ ਵੱਲੋਂ ਸ਼ਾਇਦ ਅਧੂਰਾ ਹੀ ਲੱਗਦਾ ਹੈ। ਸੋ ਇਹ ਵੀ ਆਪਣੇ ਕੁਝ ਵਿਚਾਰ ਰੱਖਣਾ ਚਾਹੁੰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਾਡੇ Shane Punjab ਚੈਨਲ ਤੋਂ ਮੇਰਾ ਵੀਰ ਲੱਕੀ, ਇਹਨਾਂ ਦਾ ਧੰਨਵਾਦ ਕਰਦੇ ਜਿਹੜੇ ਇਸ ਚਟੌਲੀ, ਦੋਨੋਂ ਚਟੌਲੀਆਂ ਦਾ ਮੇਲਾ ਜੋ ਇੱਥੇ ਪਹੁੰਚੇ ਹੈ। ਇਸ ਵਾਰੀ ਦਸ਼ਮੇਸ਼ ਆਈ ਕੇਅਰ ਸੈਂਟਰ ਵੱਲੋਂ ਕੈਂਪ ਲਗਾਇਆ ਗਿਆ ਹੈ ਔਰ ਅਗਲੀ ਵਾਰ ਸਾਡੇ ਅਪੋਲੋ ਹਸਪੀਟਲ ਤੇ ਮੈਕਸ ਹਸਪੀਟਲ ਦੇ ਮਾਹਿਰ ਡਾਕਟਰ, ਸਪਰਸ਼ ਹਸਪੀਟਲ ਜੋ ਕਿ ਪਟਿਆਲਾ ਕਰਤਾਰਪੁਰ ਕਰਤਾਰਸਰ ਗੁਰਦੁਆਰਾ ਸਾਹਿਬ ਦੇ ਨਾਲ ਨੇ, ਉਹਨਾਂ ਵੱਲੋਂ ਕੈਂਪ ਲਗਾਇਆ ਜਾਵੇਗਾ, ਜਿੱਥੇ ਇਸ ਟਾਈਮ ਵੀ ਓਪੀਡੀ ਪਰਚੀ ਜੋ ਬਿਲਕੁਲ ਫ੍ਰੀ ਕੀਤੀ ਗਈ ਹੈ, ਓਪੀਡੀ ਦੀ ਕੋਈ ਪਰਚੀ ਨਹੀਂ ਲਈ ਜਾਂਦੀ। ਸੋ ਸਪਰਸ਼ ਹਸਪੀਟਲ ਦੇ ਡਾਕਟਰ, ਮਾਹਿਰ ਡਾਕਟਰ ਰਾਹੁਲ ਬੰਸਲ, ਲੀਜ਼ਾ ਗਰਗ ਵੱਲੋਂ ਅਗਲੇ ਸਾਲ ਇਸੇ ਮੇਲੇ ਤੇ ਕੈਂਪ ਵੀ ਲਗਾਇਆ ਜਾਵੇਗਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।